ਫਰੀਦਾ ਕੂਕਿੰਦਿਆ ਚਾਗਿੰਦਿਆ ਮੱਤੀ ਦਿੰਦਿਆ ਨਿਤ। ਜੋ ਸ਼ੈਤਾਨ ਵੰਝਾਇਆ ਸੇ ਕਿਤ ਫੇਰਹਿ ਚਿਤ। ਫਰੀਦਾ ਥਿਓ ਪਵਾਹੀ ਦਬ, ਜੇ ਸਾਈਂ ਲੋੜੈ ਸਭ। ਇਕ ਸਿੱਝੈ ਬਿਆਲ ਤਾੜੀਐ, ਤਾਂ ਸਾਈਂ ਦੇ ਦਰ ਵਾੜੀਐ। ਫਰੀਦਾ ਖਾਕ ਨ ਨਿੰਦੀਐ, ਖਾਕੂ ਜੇਡ ਨ ਕੋਏ। ਜੀਵੰਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਫਰੀਦਾ ਜਾਂ ਲੱਭ ਤਾਂ ਨੇਹੋ ਕਿਆ, ਲੱਭ ਤਾਂ ਕੂੜਾ ਨੇਹੋ। ਕਿਚਰ ਚੱਤ ਲੰਘਾਈਐ, ਛੱਪਰ ਟੁੱਟੇ ਮੇਹੋ।